ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ G K M Media T V। ਇਸ ਸਮੇਂ ਦੀ ਵੱਡੀ ਖਬਰ। ਹਰ ਸਾਲ ਲੱਖਾਂ ਲੋਕ ਹਿਮਾਚਲ ਵਿੱਚ ਮਣੀ ਮਹੇਸ਼ ਦੀ ਯਾਤਰਾ ਕਰਨ ਲਈ ਜਾਂਦੇ ਹਨ ਅਤੇ ਇਸ ਸਾਲ ਵੀ ਸ਼ਰਧਾਲੂ ਸ਼ਰਧਾ ਪੂਰਵਕ ਇਸ ਯਾਤਰਾ ਤੇ ਗਏ ਸਨ, ਪਰ ਲਗਾਤਾਰ ਵਿਗੜਦੇ ਮੌਸਮ ਕਾਰਨ ਮਣੀ ਮਹੇਸ਼ ਵਿੱਚ ਯਾਤਰਾ ਕਰਨ ਗਏ ਸ਼ਰਧਾਲੂ ਕੁਦਰਤੀ ਆਫਤ ਵਿੱਚ ਫਸ ਗਏ। ਇਹਨਾਂ ਸ਼ਰਧਾਲੂਆਂ ਵਿੱਚ ਹੁਸ਼ਿਆਰਪੁਰ ਦੇ ਵੀ ਕੁਝ ਸ਼ਰਧਾਲੂ ਸਨ, ਜੋ ਮਣੀ ਮਹੇਸ਼ ਤੋਂ ਕਾਫੀ ਦਿਨਾਂ ਬਾਅਦ ਸੁਰੱਖਿਅਤ ਘਰ ਵਾਪਸ ਪਹੁੰਚੇ ਹਨ। ਮਣੀ ਮਹੇਸ਼ ਦੀ ਯਾਤਰਾ ਤੋਂ ਵਾਪਸ ਪਰਤੇ ਸ਼ਰਧਾਲੂਆਂ ਨੇ ਜਿੱਥੇ ਆਪਣੀ ਹੱਡਬੀਤੀ ਸੁਣਾਈ, ਉੱਥੇ ਹੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਹੀ ਸਲਾਮਤ ਆਪਣੇ ਕੋਲ ਵੇਖ ਪਰਿਵਾਰ ਦੇ ਬਾਕੀ ਮੈਂਬਰ ਵੀ ਖੁਸ਼ ਵਿਖਾਈ ਦਿੱਤੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਵਰਮਾ, ਪਿੰਡ ਜਹਾਨ ਖੇਲਾ ਦਾ ਰਹਿਣ ਵਾਲੇ।
ਵਰਮਾ ਜੀ। ਜੀ ਵਰਮਾ ਜੀ, ਅ, ਕਿੱਥੋਂ ਤੁਸੀਂ ਯਾਤਰਾ ਤੋਂ ਆਏ ਆ ਤੇ ਕੀ ਕੁਝ ਮੁਸ਼ਕਲਾਂ ਆਈਆਂ ਸੀ?
ਸਰ, ਅਸੀਂ ਮਣੀ ਮਹੇਸ਼ ਦੀ ਯਾਤਰਾ ਨੂੰ ਗਏ ਸੀ, ਇੱਕੀ ਤਰੀਕ ਨੂੰ ਗਏ ਸੀਗੇ। ਤਿੰਨ ਦਿਨ ਦੀ ਯਾਤਰਾ ਸੀਗੀ ਤੇ ਆਪਾਂ ਕੱਲ ਉਨੱਤੀ ਨੂੰ ਆਏ, ਜਾਣੀ ਤੀਹ ਨੂੰ ਆਏ, ਨੌਂ ਦਿਨ ਲਾ ਕੇ ਆਏ ਆ। ਪੰਜ ਛੇ ਦਿਨ ਸਾਡੇ ਸਿਰਫ ਇਹਨਾਂ ਹਾਲਾਤਾਂ 'ਚ ਹੀ ਜ਼ਿਆਦਾ ਉਹ ਹੋ ਰਹੇ ਆ, ਜਿਹੜੀ ਤੇ ਉੱਥੇ ਐਡਮਿਨਿਸਟ੍ਰੇਸ਼ਨ ਦੀ ਗਲਤੀ ਨਾਲ ਹੀ ਹੋਏ ਆ। ਮੈਂ ਸਮਝਦਾ ਆ ਜੇ ਐਡਮਿਨਿਸਟ੍ਰੇਸ਼ਨ ਪੂਰਾ ਸਾਥ ਦਿੰਦੀ ਯਾਤਰੀਆਂ ਨੂੰ, ਪਲਾਨ ਨਾਲ ਉਹ ਕਰਦੀ, ਤਾਂ ਸ਼ਾਇਦ ਸਾਡਾ ਨਹੀਂ ਹੁੰਦਾ। ਸ਼ਾਇਦ ਫੇਰ ਆਪਾਂ ਚਾਰ ਪੰਜ ਦਿਨ 'ਚ ਹੀ ਮੁੜ ਆਉਣਾ ਸੀਗਾ। ਚਾਹੇ ਬਰਸਾਤ ਵੀ ਇੰਨੀ ਸੀ, ਪਰ ਪਲਾਨ ਹੁੰਦਾ ਤਾਂ ਆਪਾਂ ਮੁੜ ਆਉਣਾ ਸੀ, ਕੋਈ ਉਹ ਨਹੀਂ ਆ। ਸਿਰਫ
ਕਿੰਨੇ ਦਿਨ ਤੁਹਾਡੀ ਘਰਦਿਆਂ ਨਾਲ ਗੱਲ ਨਹੀਂ ਹੋਈ ਉੱਥੇ ਫਸਣ ਕਰਕੇ?
ਛੇ ਦਿਨ ਨਹੀਂ ਹੋਈ ਜੀ।
ਛੇ ਦਿਨ ਘਰਦਿਆਂ ਨਾਲ ਗੱਲ
ਛੇ ਦਿਨ ਬਿਲਕੁਲ ਗੱਲ ਨਹੀਂ ਹੋਈ। ਉਹਨਾਂ ਨੂੰ ਤਾਂ ਲੱਗਾ ਤੇ ਚਲੇ ਰਹੇ ਇਹ ਬਸ ਸਮਝੋ। ਉਹ ਤੋਂ ਬਾਅਦ ਹੀ ਚੱਲ ਆਏ ਚੰਬੇ, ਚੰਬੇ ਫੋਨ ਆਨ ਹੋਏ ਤਾਂ ਸਭ ਨੂੰ ਚੈਨ ਦਾ ਸਾਹ ਆਇਆ। ਮੈਨੂੰ ਲੱਗਦਾ ਘਰਦਿਆਂ ਨੇ ਤੇ ਪਿੱਛੋਂ ਸਾਰੇ ਪਾਸੇ ਆਪਣੇ ਹੀਲੇ ਵਸੀਲੇ ਲਾ ਕੇ ਦੇਖ ਲਏ ਸੀਗੇ ਵੀ ਬੰਦੇ ਹੈ ਤੇ ਨਹੀਂ ਆ, ਕੀ ਹੋਇਆ ਆ। ਪਰ ਇਹ ਸਾਰੀ ਐਡਮਿਨਿਸਟ੍ਰੇਸ਼ਨ, ਮੇਨ ਜਿਹੜਾ ਪੈਨਿਕ ਉੱਥੇ ਹੋਇਆ ਨਾ ਜੀ, ਉਹ ਹੋਇਆ ਜਿਹੜੇ ਇੰਟਰਨੈਟ ਤੇ ਫੋਨ ਬੰਦ ਹੋ ਰਹੇ, ਤੇ ਉਹਦੀ ਅੱਜ ਦੀ ਡੇਟ 'ਚ ਫੋਨ ਹੀ ਆ ਜੋ ਵੀ ਆ, ਤੇ ਇਹੀ ਪੈਨਿਕ ਸ਼ਰਧਾਲੂਆਂ ਨਾਲ ਫੋਨ ਬੰਦ ਹੋਣ ਨਾਲ। ਤੁਸੀਂ ਜਿੱਦਾਂ ਅੱਜ ਦੀ ਡੇਟ 'ਚ ਡਿਜੀਟਲ ਇੰਡੀਆ, ਡਿਜੀਟਲ ਇੰਡੀਆ ਕਰਦੇ ਸੀ, ਸਾਰਿਆਂ ਦੇ ਪੈਸੇ ਫੋਨ 'ਚ, ਗੂਗਲ ਪੇ ਕੋਈ ਵੀ, ਤੇ ਉੱਥੇ ਉਹ ਵੀ ਬੰਦ ਹੋ ਰਹੇ, ਤਾਂ ਲੋਕਾਂ ਨੂੰ ਰੋਟੀ ਖਾਣ ਨੂੰ ਜਾਂ ਪੈਟਰੋਲ ਪਾਉਣ ਨੂੰ ਈਵਨ ਮੁੰਡਿਆਂ ਤੋਂ ਪੈਸੇ ਨਹੀਂ ਸੀ। ਪੰਪ ਵਾਲੇ ਕਹਿੰਦੇ ਸੀ ਕੈਸ਼ ਲਿਆਓ, ਕੈਸ਼ ਕਿਸੇ ਤੋਂ ਨਹੀਂ। ਸਾਰਾ ਡਿਜੀਟਲ ਇੰਡੀਆ ਤੁਰਿਆ ਅੱਜ ਕੱਲ੍ਹ ਤਾਂ। ਉਹ ਵੀ ਜ਼ਿਆਦਾ ਪੈਨਿਕ ਚੀਜ਼ਾਂ ਹੋਈਆਂ, ਉਹਦੇ ਕਰਕੇ ਹੀ ਬੰਦੇ ਉੱਥੋਂ ਜ਼ਿਆਦਾ ਪੈਨਿਕ ਹੋਏ। ਸੀ ਹੋਇਆ।
ਕਿੰਨੀ ਤਰੀਕ ਨੂੰ ਗਏ ਸੀ, ਕਿੰਨੀ ਤਰੀਕ ਨੂੰ ਵਾਪਸ ਪਰਤੇ?
ਆਪਾਂ ਇੱਕੀ ਨੂੰ ਗਏ ਸੀ ਜੀ, ਤੀਹ ਰਾਤ ਨੂੰ ਕੱਲ ਆਪਾਂ ਆਏ ਆ।
ਠੀਕ ਹੈ ਜੀ। ਤੇ ਉੱਥੇ ਕਿੰਨੇ ਕੁ ਲੋਕ ਉਸ ਵੇਲੇ ਫਸੇ ਸੀ ਜਾਂ ਹੁਣ ਹੋ ਫਸੇ ਹੋ ਸਕਦੇ ਆ ਜੀ?
ਮੇਰੇ ਹਿਸਾਬ ਨਾਲ ਹਜ਼ਾਰ ਪੰਦਰਾਂ ਸੌ ਬੰਦਾ ਹਜੇ ਵੀ ਉੱਪਰ ਹੋਣਾ ਆ।
ਠੀਕ ਹੈ ਜੀ।
ਜਦੋਂ ਆਪਾਂ ਤਿੰਨ ਦਿਨ ਆਏ ਆ ਤਾਂ ਸਾਨੂੰ ਟੈਕਸੀ ਡਰਾਈਵਰ ਹੀ ਦੱਸਦਾ ਸੀਗਾ ਵੀ ਬਾਰਾਂ ਤੇਰਾਂ ਹਜ਼ਾਰ ਬੰਦਾ ਡੇਲੀ ਨੀਚੇ ਆ ਰਿਹਾ, ਜਿਹਨਾਂ ਨੂੰ ਉਹ ਢੋ ਢੋਆਈ ਕਰਦੇ ਪਏ ਰਾਹ 'ਚ, ਜਿਹੜੀਆਂ ਟੈਕਸੀਆਂ ਛੋਟੀਆਂ ਛੋਟੀਆਂ ਲੱਦੀਆਂ ਸੀਗੀਆਂ।
ਸਹੂਲਤ ਕੋਈ ਨਹੀਂ ਜੀ ਉੱਥੇ?
ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਨਹੀਂ, ਲੋਕਲ ਬੰਦੇ ਬਹੁਤ ਸਪੋਰਟ 'ਚ ਆ, ਲੋਕਲ ਬੰਦਿਆਂ ਦੀ ਹੈ।
ਹੁਣ ਜਿੱਦਾਂ ਤੁਸੀਂ ਦੱਸ ਰਹੇ ਸੀ ਆਫ the camera ਕਿ ਲੰਗਰ ਵੀ ਹੁਣ ਸਮਾਪਤ ਹੋ ਗਏ ਆ ਉੱਥੇ।
ਹਾਂਜੀ ਹਾਂਜੀ ਹੁਣ ਸਮਾਪਤ।
ਜਿਹੜੇ ਲੋਕ ਫਸੇ ਨੇ ਤਾਂ ਉਹਨਾਂ ਦਾ ਫਿਰ?
ਕੁਛ ਨਹੀਂ ਆ, ਐਡਮਿਨਿਸਟ੍ਰੇਸ਼ਨ ਨੇ ਮੈਨੂੰ ਦਿਲਾਸੇ ਹੀ ਐਡਮਿਨਿਸਟ੍ਰੇਸ਼ਨ ਦੇ। ਜਦੋਂ ਸਾਡੇ ਬੰਦੇ ਨੇ ਉੱਥੇ ਧਰਨਾ ਲਿਆ ਆਇਆ ਸੀ, ਇਹ ਕਹਿੰਦੇ ਸੀ ਚਾਰ ਦਿਨ ਰਹਿ ਜਾਓ, ਉਹ ਕਹਿੰਦੇ ਤੀਹ ਆ ਜਾਂ ਤਾਂ ਚਾਰ ਦਿਨ ਫ੍ਰੀ ਕਰੋ, ਸਭ ਤੋਂ ਸਟੇ ਫ੍ਰੀ ਕਰੋ। ਕਮਰੇ ਦਾ ਉੱਥੇ ਹਜ਼ਾਰ ਹਜ਼ਾਰ ਰੁਪਇਆ ਲਈ ਜਾਂਦੇ, ਫੂਡ ਦੇ ਪੈਸੇ ਲਈ ਜਾਂਦੇ ਆ। ਉਹ ਤਾਂ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਨਾ, ਇੱਕ ਵੱਡੀ ਧਰਮਸ਼ਾਲਾ ਦੇ ਦਿਓ ਤੇ ਤੋਂ ਬੰਦੇ ਪਾਓ ਤੁਸੀਂ।
ਯਾਨੀ ਕਿ ਫਸੇ ਹੋਏ ਲੋਕਾਂ ਤੋਂ ਵੀ ਵਪਾਰ
ਵਪਾਰ, ਵਪਾਰ, ਵਪਾਰ ਆ ਜੀ। ਵਪਾਰ ਮੰਡਲ ਨੇ ਪੂਰਾ ਵਪਾਰ ਕੀਤਾ। ਚੁਰਾਸੀ ਵਪਾਰ ਮੰਡਲ ਮਤਲਬ ਵਪਾਰ ਹੀ ਕੀਤਾ ਹੈ।
ਅੱਛਾ ਭਾਈ।
ਹਾਂਜੀ, ਜਿਹੜਾ ਚੁਰਾਸੀ ਵਪਾਰ ਮੰਡਲ ਆ ਜੀ, ਇਹਨਾਂ ਨੇ ਵਪਾਰ ਹੀ ਕੀਤਾ ਆ, ਇਹਨਾਂ ਨੇ ਜਾਨਾਂ ਨਾਲ ਖਿਲਵਾੜ ਹੀ ਕੀਤਾ ਆ। ਇਹਨਾਂ ਨੂੰ ਆਪਣੇ ਵਪਾਰ ਦੀ ਪਈ ਵੀ ਪੰਦਰਾਂ ਦਿਨ ਚ ਅਸੀਂ ਵਪਾਰ ਪਾ ਕੇ ਸਾਲ ਦਾ ਉਹ ਕਰ ਲਈਏ।
ਕੋਈ ਉਹ ਨਹੀਂ, ਐਡਮਿਨਿਸਟ੍ਰੇਸ਼ਨ ਜ਼ੀਰੋ, ਪਲਾਨ ਜ਼ੀਰੋ। ਮੈਂ ਕਹਿੰਦਾ ਅੱਜ ਵੀ ਕੋਈ ਏਡੀਐਮ ਨੂੰ ਪੁੱਛ ਲਵੇ ਵੀ ਤੇਰਾ ਕੀ ਪਲਾਨ ਸੀਗਾ ਜੇ ਬਰਸਾਤ ਦਾ ਮੌਸਮ, ਤੇ ਇਹਨਾਂ ਤੋਂ ਪਲਾਨ ਹੀ ਨਹੀਂ ਹੋਣਾ, ਰਿਟਨ ਪਲਾਨ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ ਜੀ।
ਇਹਨਾਂ ਨੇ ਤੁੱਕੇ ਹੀ ਮਾਰੇ ਆ ਜਿਹਨੂੰ ਕਹਿੰਦੇ।
ਲੱਗਦਾ ਕਿ ਪੰਜਾਬ ਸਰਕਾਰ ਨੂੰ ਵੀ ਅੱਗੇ ਲਾਉਣ
ਹਾਂਜੀ ਹਾਂਜੀ, ਪੰਜਾਬ ਸਰਕਾਰ ਨੂੰ ਚਾਹੀਦਾ ਆ ਜੀ, ਕਿਉਂਕਿ ਮੈਨੂੰ ਇੱਕ ਹੈਰਾਨੀ ਦੀ ਗੱਲ ਇਹ ਆ ਵੀ ਇਹਨਾਂ ਦੇ ਡਲਹੌਜੀ ਬਿਲਕੁਲ ਨੇੜੇ ਆਰਮੀ ਟੈਂਟ ਹੈਗਾ ਆ, ਇਹਨਾਂ ਨੇ ਆਰਮੀ ਨੂੰ ਬੁਲਾਇਆ ਕਿਉਂ ਨਹੀਂ ਆ? ਪਤਾ ਨਹੀਂ ਕਿਉਂ ਸਰਕਾਰ ਇਹ ਡਰ ਗਈ ਕਿ ਇਹਨਾਂ ਨੂੰ ਬਿੱਲ ਦੇਣਾ ਪਊਗਾ ਜਾਂ ਕੀ ਆ। ਮੇਰੇ ਹਿਸਾਬ ਨਾਲ ਇਹਨਾਂ ਨੂੰ ਉੱਥੇ ਆਰਮੀ ਬੁਲਾਣੀ ਚਾਹੀਦੀ ਆ।
ਠੀਕ ਹੈ ਜੀ। ਹਾਲੇ ਵੀ ਲੋਕ ਫਸੇ ਹੋਏ ਨੇ?
ਹਾਂਜੀ ਹਾਂਜੀ, ਫਸੇ ਆ ਜੀ, ਫਸੇ ਲੋਕ ਤਾਂ ਫਸੇ, ਜਿਹੜੀਆਂ ਲਾਸ਼ਾਂ ਪਈਆਂ ਆ ਜੀ, ਉਹ ਲਾਸ਼ਾਂ ਕਿੱਦਾਂ ਆਉਂਦੀਆਂ ਜੇ ਰੋਡ ਬੰਦ ਆ?
ਕਿੰਨੀਆਂ ਕੁ ਲਾਸ਼ਾਂ ਉੱਥੇ ਹੈਗੀਆਂ?
ਮੈਂ ਤਾਂ ਜਿਹੜੀਆਂ ਹਸਪੀਟਲ 'ਚ ਦੇਖ ਕੇ ਆਇਆ ਸੀ ਉਦੋਂ ਛੇ ਸੱਤ ਤਾਂ ਸਿੱਧੀਆਂ ਹੀ ਆ, ਪਰ ਜੋ ਲੋਟਾਂ ਦਾ ਲੋਟਲ ਦਾ ਜਾਂ ਆਪਾਂ ਐਸਟੀਮੇਟ ਲੈਂਦੇ, ਉੱਥੇ ਡੇਢ ਦੋ ਸੌ ਬੰਦਾ ਹੋ ਸਕਦਾ ਜੀ, ਆਰਾਮ ਨਾਲ ਹੋ ਸਕਦਾ।
ਇੱਕ ਤੁਸੀਂ ਦੱਸ ਰਹੇ ਸੀ ਵੀ ਮੋਟਰਸਾਈਕਲ ਬੜੇ ਉੱਥੇ।
ਹਾਂਜੀ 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 ਹਾਂਜੀ, ਉਹ ਮੈਂ ਤੁਹਾਨੂੰ ਫੋਟੋ ਵੀ ਭੇਜੀ ਆ ਜੀ। ਉਹ ਤਾਂ
ਕਿੰਨੇ ਕੁ ਮੋਟਰਸਾਈਕਲ ਛੱਡ ਗਏ ਲੋਕ ਉੱਥੇ ਜੀ?
ਮੇਰੇ ਹਿਸਾਬ ਨਾਲ ਚਾਰ ਪੰਜ ਹਜ਼ਾਰ ਮੋਟਰਸਾਈਕਲ ਮੁੰਡੇ ਛੱਡ ਕੇ ਆਏ ਹੋ ਆ ਉੱਥੇ। ਉਹ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਲਏ ਹੁਣੇ ਕਿਸ਼ਤਾਂ ਦੇ ਟੀ ਤਾਂ ਛੱਡ ਕੇ ਆਣਾ, ਸੋਚੋ ਤਿੰਨਾਂ ਢਿੱਡ ਤੇ ਉਹ ਹੁੰਦਾ ਬੰਦੇ ਦੇ, ਉਹ ਕਰਨਾ ਪੈਂਦਾ ਆ।
ਹਾਂਜੀ ਭਾਜੀ, ਕੀ ਨਾਮ ਆ ਜੀ?
ਵਰੁਣ ਜੀ।
ਅਹ ਵਰੁਣ ਜੀ, ਕਿੱਥੋਂ ਦੇ ਵਸਨੀਕ ਹੋ?
ਮੈਂ ਹੁਸ਼ਿਆਰਪੁਰ ਦਾ ਜੀ।
ਠੀਕ ਹੈ ਜੀ। ਅਹ ਤੁਸੀਂ ਮਨੀ ਮਹੇਸ਼ ਤੋਂ ਆਏ ਆ ਜੀ ਵਾਪਸ?
ਹਾਂਜੀ ਭਾਜੀ।
ਅਹ ਕਿਸ ਦਿਨ ਗਏ ਸੀ, ਕਿਸ ਦਿਨ ਆਏ ਸੀ?
ਅਸੀਂ ਭਾਜੀ ਇੱਕੀ ਤਰੀਕ ਨੂੰ ਗਏ ਸੀਗੇ, ਕੱਲ ਰਾਤੀ ਸਾਢੇ ਗਿਆਰਾਂ ਵਜੇ ਵਾਪਸ ਪੁੱਜੇ ਜੀ।
ਠੀਕ ਹੈ ਜੀ। ਤੇ ਅਹ ਕਿਹੋ ਜਿਹਾ ਮੰਜ਼ਰ ਆ ਜੀ ਉੱਥੇ ਮਨੀ ਮਹੇਸ਼?
ਮੰਜ਼ਰ ਜੀ ਇਹੀ ਕਹਿ ਲਓ ਜੀ, ਮੌਤ ਨੂੰ ਹੱਥ ਲਾ ਕੇ ਵਾਪਸ ਆਏ ਹਾਂ।
ਤੇ ਘਰ ਦੇ ਹੁਣ ਥੋੜਾ ਸਕੂਨ ਆਇਆ ਹੋਣਾ ਜੀ?
ਬਿਲਕੁਲ ਜੀ, ਕੱਲ ਰਾਤੀ ਆਏ ਆ ਤੇ ਘਰਦਿਆਂ ਦੇ ਸਾਹ 'ਚ ਸਾਹ ਰਲੇ ਆ।
ਜੀ। ਤੇ ਉੱਥੇ ਅ, ਪ੍ਰਸ਼ਾਸਨ ਨੇ ਕੋਈ ਅ, ਜਿਹੜਾ ਤੁਹਾਨੂੰ ਕੱਢਿਆ ਜਾਂ ਆਪ ਮੁਹਾਰੇ ਆਏ ਹੋ, ਕਿਵੇਂ ਜੀ?
ਨਹੀਂ ਜੀ, ਆਪ ਹੀ ਚੱਕਣ ਚੱਕਿਆ ਜੀ ਤੇ ਬਾਅਦ ਗੱਡੀ ਛੱਡਿਆ ਆ ਉੱਥੇ, ਬਾਕੀ ਸਾਰਾ ਸੂਰਾ ਸਮਾਨ ਛੱਡਿਆ ਆ।
ਹੂੰ
ਪਹਾੜ ਚੜ੍ਹ ਚੁੜ ਕੇ ਕੱਚਾ ਪੱਕਾ ਰਸਤਾ ਕਰਕੇ ਤੈਅ ਕੀਤਾ ਤੇ ਜੀ ਘਰ ਪੁੱਜੇ ਆ ਕੱਲ ਰਾਤੀ।
ਅੱਛਾ, ਗੱਡੀ ਆਪਣੀ ਉੱਥੇ ਛੱਡ ਆਏ ਹੋ?
ਗੱਡੀ ਉੱਥੇ ਛੱਡਿਆ ਜੀ।
ਤੇ ਫਿਰ ਕਿਸ ਤਰ੍ਹਾਂ ਆਉਣਾ ਹੋਇਆ ਜੀ?
ਹੁਣ ਜੀ ਪਹਾੜ ਪਹੂੜਾ ਕੱਚਾ ਪੱਕਾ ਰਸਤਾ ਆ ਸਾਰਾ ਹੀ, ਪੈਦਲ ਸੱਤਰ ਕਿਲੋਮੀਟਰ ਤੁਰੇ ਆ ਜੀ।
ਅੱਛਾ ਜੀ।
ਚੰਬੇ ਆ, ਚੰਬੇ ਤੋਂ ਫਿਰ ਟੈਕਸੀ ਕੀਤੀ ਆ ਤਾਂ ਜੀ ਘਰ ਪੁੱਜੇ ਆ।
ਤੇ ਕਿੰਨੀ ਦੇਰ ਪਹਾੜਾਂ 'ਚ ਜਾਂ ਰਸਤਿਆਂ 'ਚ ਫਿਰ ਤੁਹਾਨੂੰ ਇਸ ਤਰ੍ਹਾਂ ਅ, ਮੁਸ਼ਕਲਾਂ ਨਾਲ ਜੂਝਣਾ ਪਿਆ ਜੀ?
ਇਹ ਕਹਿ ਲਓ ਜੀ ਕੱਲ ਸਵੇਰੇ ਸੱਤ ਵਜੇ ਤੁਰੇ ਸੀਗੇ।
ਅੱਛਾ ਜੀ।
ਤੇ ਰਾਤੀ ਸਾਢੇ ਗਿਆਰਾਂ ਵਜੇ ਘਰ ਪੁੱਜੇ ਜੀ।
ਪਹਾੜਾਂ ਜੰਗਲਾਂ ਦੇ ਵਿੱਚ ਹੋ ਕੇ ਪਹੁੰਚੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਰਸਤਾ ਕਿਹੋ ਜਿਹਾ ਸੀਗਾ ਜੀ? ਕੋਈ ਮੁੱਖ ਰਸਤਾ ਹੈਗਾ ਕਿ ਜਾਂ?
ਨਹੀਂ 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 ਨਹੀਂ, ਕੋਈ ਮੁੱਖ ਰਸਤਾ ਨਹੀਂ ਹੈਗਾ, ਇੱਦਾਂ ਹੀ ਪਹਾੜ ਘਿਰੇ ਹੋਆ। ਪਹਾੜ ਨੂੰ ਟੱਪਣ ਲਈ ਜਿੱਦਾਂ ਜਿੱਦਾਂ ਮੀਨਸ ਇੱਕ ਕੋਈ ਬੰਦਾ ਨਿਕਲਿਆ, ਉਦਾਂ ਹੀ ਰਾਹ ਲੀਹ ਬਣ ਗਈ ਆ ਤੇ ਉੱਥੇ ਚੜ੍ਹ ਚੜ੍ਹ ਕੇ ਅਸੀਂ ਆਏ ਹਾਂ।
ਠੀਕ ਹੈ ਜੀ।
ਕੋਈ ਪੱਕਾ ਰਸਤਾ ਨਹੀਂ, ਕੋਈ ਕੁਛ ਨਹੀਂ।
ਕਿੰਨਾ ਕੁ ਉੱਥੇ ਬੰਦੇ ਫਸੇ ਹੋ ਸਕਦੇ ਲੱਗਦਾ ਜੀ?
ਹਜੇ ਵੀ ਨੀਅਰ ਅਬਾਊਟ ਪੰਜ ਸੌ ਅੰਕੜਾ ਸਾਡੇ ਹਿਸਾਬ ਨਾਲ ਲਾ ਲਓ ਜੀ ਉੱਥੇ ਹੋਣਾ ਬੰਦਾ।
ਠੀਕ ਹੈ ਜੀ। ਅ, ਤੇ ਉੱਥੇ ਪ੍ਰਸ਼ਾਸਨ ਦਾ ਕਿਹੋ ਜਿਹਾ ਰਵੱਈਆ ਰਿਹਾ ਜੀ?
ਇਹ ਰਵੱਈਆ ਹੀ ਬਹੁਤ ਮਾੜਾ ਰਿਹਾ ਜੀ, ਬਹੁਤ ਝੂਠ ਬੋਲਿਆ ਜਾ ਰਿਹਾ ਆ, ਇਨਫੋਰਮੇਸ਼ਨ ਬਿਲਕੁਲ ਜ਼ੀਰੋ।
ਜੀ।
ਇੱਕ ਤਾਂ ਸਾਡਾ ਘਰਦਿਆਂ ਨਾਲ ਲਿੰਕ ਟੁੱਟ ਗਿਆ ਸੀਗਾ, ਉੱਪਰੋਂ ਸਾਨੂੰ ਸ- ਸਾਰੇ ਝੂਠ ਬੋਲ ਰਹੇ ਜੀ, ਦੋ ਦਿਨ ਚ ਰਸਤਾ ਖੁੱਲ ਜਾਣਾ, ਦੋ ਦਿਨ ਚ। ਮਤਲਬ ਚਲੋ ਰਸਤੇ ਨਹੀਂ ਖੋਲ ਸਕਦੇ, ਨੈਟਵਰਕ ਦਾ ਇੰਤਜ਼ਾਮ ਕਰ ਦਿੰਦੇ ਤੇ ਘਰਦਿਆਂ ਨੂੰ ਬਹੁਤ ਸਹਾਰਾ ਹੋ ਜਾਣਾ ਸੀਗਾ।
ਤੇ ਉੱਥੇ ਖਾਣ ਪੀਣ ਦਾ ਫਿਰ ਕਿਵੇਂ, ਅ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੰਪਰਕ ਟੁੱਟ ਗਿਆ, ਨੈਟਵਰਕ ਨਹੀਂ ਸੀ ਤੇ ਲ- ਲਗਾਤਾਰ ਬਾਰਿਸ਼ ਹੋ ਰਹੀ ਹੈ, ਮੌਸਮ ਖਰਾਬ ਹੈ।
ਖਾਣ ਪੀਣ ਦਾ ਇਦਾਂ ਹੀ ਪੰਜਾਬੀਆਂ ਨੇ ਲੰਗਰ ਲਾਇਆ ਸੀ ਉੱਥੇ, ਅੰਮ੍ਰਿਤਸਰ ਤੇ ਹੁਸ਼ਿਆਰਪੁਰੀਆਂ ਨੇ ਮਿਲ ਕੇ ਲੰਗਰ ਲਗਾਇਆ ਸੀਗਾ।
ਠੀਕ ਹੈ ਜੀ।
ਤੇ ਬਸ ਉਹ ਕੱਲਾ ਲੰਗਰ ਹੀ ਸਾਰੇ ਸ਼ਰਧਾਲੂਆਂ ਦਾ ਸਹਾਰਾ ਸੀਗਾ। ਉਹ ਦਸ ਦਿਨ ਲੰਗਰ ਚਲਾਉਂਦੇ ਤੇ ਉਹਨਾਂ ਨੇ ਫਿਰ ਵਧਾ ਕੇ ਪੰਦਰਾਂ ਦਿਨ ਲੰਗਰ ਚਲਾਇਆ ਤੇ ਪਿਛਲੇ ਕੱਲ੍ਹ ਹੀ ਉਹਨਾਂ ਨੇ ਵੀ ਲੰਗਰ ਬੰਦ ਕੀਤਾ ਜੀ ਉੱਥੇ।
ਠੀਕ ਹੈ ਜੀ। ਉਹਨਾਂ ਨੇ ਲੰਗਰ ਬੰਦ ਕਰਤਾ, ਲੋਕ ਕਹਿੰਦੇ ਫਸੇ ਹੋਏ ਨੇ, ਫਿਰ ਉਹ ਲੋਕ ਤਾਂ ਭੁੱਖਣ ਭਾਣੇ ਉੱਥੇ ਕਿਵੇਂ ਐਡਜਸਟ, ਮੁਸ਼ਕਲਾਂ ਹੋਰ ਵਧਣਗੀਆਂ।
ਇਹ ਹਾਂਜੀ ਬਿਲਕੁਲ ਜੀ, ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੰਨੀ ਛੇਤੀ ਹੋ ਸਕੇ ਉਹਨਾਂ ਨੂੰ ਉਹਨਾਂ ਦੇ ਘਰ ਭੇਜਿਆ ਜਾਵੇ, ਜਿੰਨੇ ਜਾਣੇ ਵੀ ਉੱਥੇ ਫਸੇ ਨੇ।
ਹਿਮਾਚਲ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋ?
ਦੇਖੋ ਜੀ, ਮੇਰੀ ਸਾਰੀ ਸਰਕਾਰ ਨੂੰ ਇੱਕ ਅਪੀਲ ਆ ਕਿ ਜੀ ਸਾਰੇ ਮਿਲ ਜੁਲ ਕੇ ਉੱਥੇ ਜਿੰਨੇ ਜਾਣੇ ਵੀ ਫਸੇ ਨੇ ਉਹਨਾਂ ਨੂੰ ਘਰ ਪਹੁੰਚਾਇਆ ਜਾਵੇ ਤੇ ਜਿਨ੍ਹਾਂ ਦੀਆਂ ਉੱਥੇ ਲਾਸ਼ਾਂ ਵੀ ਪਈਆਂ ਨੇ ਤੇ ਜੀ ਉਹਨਾਂ ਨੂੰ ਵੀ ਜ਼ਿੰਮੇਵਾਰੀ ਦੇ ਨਾਲ ਟਾਈਮ ਸਿਰ ਜਿੱਦਾਂ ਵੀ ਆ ਉਹਨਾਂ ਦੇ ਘਰਦਿਆਂ ਤੱਕ ਪਹੁੰਚਦਾ ਕੀਤਾ ਜਾਵੇ।
ਜੀ
ਇਸ ਗੱਲ ਨੂੰ ਸੀਰੀਅਸ ਲਿਆ ਜਾਵੇ, ਮਜ਼ਾਕ 'ਚ ਨਾ ਲਿਆ ਜਾਵੇ, ਕਿਉਂਕਿ ਲੇਟ ਪਹਿਲਾਂ ਹੀ ਬਹੁਤ ਹੋ ਚੁੱਕੇ ਨੇ, ਲਾਸ਼ਾਂ ਪਈਆਂ ਨੂੰ ਪਹਿਲਾਂ ਹੀ ਬਹੁਤ ਟਾਈਮ ਹੋ ਚੁੱਕਾ ਉੱਥੇ, ਤੇ ਇਹ ਨਾ ਹੋਵੇ ਕਿ ਵੀ ਘਰਦਿਆਂ ਤੋਂ ਉਹਨਾਂ ਦੀਆਂ ਲਾਸ਼ਾਂ ਵੀ ਨਾ ਪਛਾਣ ਹੋਣ।
ਜੀ ਜੀ। ਤੇ ਇੱਧਰ ਨੂੰ ਘੁਮਾਇਓ ਥੋੜ੍ਹਾ ਜਿਹਾ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਭਾਜੀ ਮੋਹਿਤ ਕਾਲੀਆ ਜੀ, ਮੈਂ ਹੁਸ਼ਿਆਰਪੁਰ ਦਾ ਵਸਨੀਕ ਹਾਂ ਜੀ।
ਠੀਕ ਹੈ ਜੀ।
ਹਾਂਜੀ
ਮੋਹਿਤ ਜੀ, ਕਦੋਂ ਤੁਸੀਂ ਆਏ ਹੈਗੇ ਉੱਥੋਂ ਤੇ ਕੀ ਕੁਛ ਮੰਜ਼ਰ ਹੈ ਜੀ ਮਨੀ ਮਹੇਸ਼ ਦਾ?
ਸਰ, ਅਸੀਂ ਇੱਕੀ ਤਰੀਕ ਨੂੰ ਇੱਥੋਂ ਨਿਕਲੇ ਸੀਗੇ ਜੀ ਸਵੇਰੇ ਚਾਰ ਵਜੇ ਤੇ ਕੱਲ ਅਸੀਂ ਤੀਹ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਘਰ ਪਹੁੰਚੇ ਹਾਂ ਜੀ।
ਜੀ ਠੀਕ ਹੈ ਜੀ।
ਹਾਂਜੀ,
ਤੇ ਉੱਥੇ ਕਿਹੋ ਜਿਹੇ ਹਾਲਾਤ ਸੀਗੇ, ਕੀ ਕੁਝ ਮੁਸ਼ਕਲਾਂ ਆਈਆਂ ਜੀ?
ਹਾਲਾਤ ਇੱਦਾਂ ਦੇ ਆ ਜੀ, ਸ਼ਬਦਾਂ ਨਾਲ ਬਿਆਨ ਵੀ ਨਹੀਂ ਕਰ ਸਕਦੇ ਸਰ ਅਸੀਂ।
ਹੂੰ
ਚੌਵੀ ਤਰੀਕ ਤੋਂ ਇੰਨੇ ਹਾਲਾਤ ਮਾੜੇ ਹੋਏ ਆ ਜੀ, ਉੱਥੇ ਪਹਾੜ ਦੇ ਪਹਾੜ ਥੱਲੇ ਆ ਗਏ ਆ ਜੀ, ਧਾਂਛੂ ਤੋਂ, ਸਰਸਰ ਤੋਂ, ਕਈਆਂ ਦੇ ਲੰਗਰ ਰੁੜ ਗਏ ਜੀ, ਕਈਆਂ ਦੇ ਡੈੱਡ ਬੋਡੀਆਂ ਇੱਦਾਂ ਹੋ ਰਹੀਆਂ, ਕਈ ਸਿਲੰਡਰ ਅਸੀਂ ਮੈਂ ਆਪਣੀ ਅੱਖੀਂ ਦੇਖੇ ਸਿਲੰਡਰ ਦਰਿਆ ਦੇ ਵਿੱਚ ਵਗਦੇ ਪਏ ਆ ਜੀ।
ਜੀ ਜੀ
ਤੇ ਪ੍ਰਸ਼ਾਸਨ ਦੇ ਤਾਂ ਕਹਿਣੇ ਕਾਰ ਇੰਨਾ ਬੁਰਾ ਹਾਲ ਆ ਜੀ, ਪ੍ਰਸ਼ਾਸਨ ਤੋਂ ਅਸੀਂ ਕੋਈ ਉਮੀਦ ਨਹੀਂ ਲਾ ਸਕਦੇ। D C Mukesh Repswal, S P Abhishek Yadav, S D M, A D M, ਮੇਰੇ ਸਾਹਮਣੇ ਪੰਜਾਬੀਆਂ ਨੇ, ਸੰਗਰੂਰ ਦੇ ਮੁੰਡਿਆਂ ਨੇ ਧਰਨਾ ਲਾਇਆ ਸੀਗਾ ਜੀ।
ਹੂੰ ਹੂੰ
ਉਹਨੂੰ ਆਸ਼ਵਾਸਨ ਦਿੱਤਾ ਗਿਆ ਸਤਾਈ ਤਰੀਕ ਨੂੰ ਕਿ ਤੁਹਾਨੂੰ ਅਠਾਈ ਉਨੱਤੀ ਨੂੰ ਅਸੀਂ ਇੱਥੋਂ ਕੱਢ ਦੇਵਾਂਗੇ ਜੀ, ਮੋਟਰਸਾਈਕਲ ਰਸਤਾ ਹੌਲੀ ਹੌਲੀ ਬਣ ਜਾਵਾਂਗੇ।
ਹੂੰ ਹੂੰ
ਪਰ ਅਸੀਂ ਹਿੰਮਤ ਹਾਰ ਗਏ, ਨਾ ਸਾਡੇ ਘਰਦਿਆਂ ਨਾਲ ਕਨੈਕਟ ਹੋ ਰਹੇ ਸੀਗੇ ਜੀ ਕਿਤੇ, ਨਾ ਕੁਛ ਹੋ ਰਿਹਾ ਸੀਗਾ ਜੀ।
ਹੂੰ ਹੂੰ
ਸਾਨੂੰ ਟੈਨਸ਼ਨ ਇੱਥੇ ਦੀ ਸੀ। ਅਸੀਂ ਤੀਹ ਤਰੀਕ ਨੂੰ ਡਿਸੀਜਨ ਲਿਆ ਸਵੇਰੇ ਸੱਤ ਵਜੇ ਕਿ ਅਸੀਂ ਪੈਦਲ ਨਿਕਲਾਂਗੇ ਜੀ ਗਰਾਊਂਡ ਲੈਵਲ ਤੇ।
ਹੂੰ ਹੂੰ ਹੂੰ
ਜਦੋਂ ਅਸੀਂ ਗਰਾਊਂਡ ਲੈਵਲ ਤੋਂ ਅਸੀਂ ਨਿਕਲੇ ਸਰ, ਮੈਂ ਦਸ ਮਿੰਟ ਸਾਦਾ ਸਰ, ਸੌ ਡੇਢ ਸੌ ਪਹਾੜ ਥੱਲੇ ਆਇਆ ਪਿਆ ਸੀਗਾ ਜੀ, ਕਿਲੋ ਕਿਲੋਮੀਟਰ ਰੋਡ ਹੈ ਨਹੀਂ ਸਰ, ਤੇ ਪ੍ਰਸ਼ਾਸਨ ਤੋਂ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ।
ਹੂੰ ਹੂੰ ਜੀ। ਤੇ ਉੱਥੇ ਫਿਰ ਕਹਿੰਦੇ ਵੀ ਲੰਗਰ ਵੀ ਪੰਜਾਬੀਆਂ ਨੇ ਚਲਾਏ, ਯਾਨੀ ਪੰਜਾਬੀਆਂ ਨੇ ਫਿਰ ਬਾਂਹ ਫੜੀ ਜੀ ਉੱਥੇ।
ਆਪਣੇ ਆਪਣੇ ਅੰਮ੍ਰਿਤਸਰ ਤੋਂ ਘੋਨਾ ਭਾਜੀ ਹੁਣੀ, ਸਾਡੇ ਹੁਸ਼ਿਆਰਪੁਰ ਤੋਂ ਰਿੰਕੂ ਭਾਜੀ, ਦੀਪਕ ਜੋਸ਼ੀ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਮਤਲਬ ਅਠਾਈ, ਸਤਾਈ ਤੇ ਉਨੱਤੀ ਤਰੀਕ ਜਿਹੜੀ ਹੈ ਨਾ, ਦਸ ਦਸ ਹਜ਼ਾਰ ਬੰਦਾ ਰੋਜ਼ ਦਾ ਲੰਗਰ ਖਾਂਦਾ ਪਿਆ ਸੀਗਾ ਜੀ।
ਹੂੰ ਹੂੰ ਹੂੰ
ਤੇ ਉੱਥੇ ਦੇ ਪ੍ਰਸ਼ਾਸਨ ਇਹ ਦਸ ਦਸ ਦਿਨ ਦਾ ਲੰਗਰ ਹੁੰਦਾ ਵਾ, ਪੰਜ ਦਿਨ ਇਹਨਾਂ ਨੇ ਐਕਸਟੈਂਡ ਕੀਤਾ ਜੀ।
ਜੀ ਜੀ
ਮੈਂ ਚਾਹੁੰਦਾ ਕਹਿਣਾ ਚਾਹੁੰਦਾ ਕਿ ਜੇ ਇਹ ਨਾ ਹੁੰਦੇ ਤੇ ਭੁੱਖਮਰੀ ਬਹੁਤ ਜ਼ਿਆਦਾ ਭੁੱਖਮਰੀ ਫੈਲ ਜਾਣੀ ਸੀਗੀ ਜੀ ਉੱਥੇ।
ਹੂੰ।
ਇਹਨਾਂ ਨੇ ਇੰਨਾ ਸਾਥ ਦਿੱਤਾ ਜੀ ਉੱਥੇ ਭਰਮੌਰ ਦਾ ਜੀ।
ਤੇ ਪੰਜਾਬ ਸਰਕਾਰ ਤੇ ਹਿਮਾਚਲ ਸਰਕਾਰ ਤੋਂ ਕੀ ਉਮੀਦ ਤੇ ਕੀ ਅਪੀਲ ਕਰਨੀ ਚਾਹੋਗੇ? ਕੋਈ ਹਾਲੇ ਵੀ ਕਾਫੀ ਲੋਕ ਉੱਥੇ ਤੁਸੀਂ ਦੱਸਦੇ ਨੇ ਫਸੇ ਹੋਏ ਆ।
ਉਮੀਦ ਇਹੀ ਆ ਜੀ, ਉਮੀਦ ਇਹੀ ਆ ਜੀ। ਦੇਖੋ, ਹਿਮਾਚਲ ਸਰਕਾਰ ਤੋਂ ਤਾਂ ਕੋਈ ਉਮੀਦ ਪ੍ਰਸ਼ਾਸਨ ਤੋਂ ਨਹੀਂ ਸੀਗੀ ਜੀ।
ਜੀ
ਮੈਂ ਪੰਜਾਬ ਸਰਕਾਰ ਤੋਂ ਇਹ ਉਮੀਦ ਕਰਨਾ ਚਾਹੁੰਦਾ ਕਿ ਆਪਣੇ ਬੰਦੇ ਬਚਾ ਲਓ, ਵਰਨਾ ਹੋਰ ਉੱਥੇ ਕੰਮ ਖਰਾਬ ਹੋਏ ਨਾ, ਕਿਉਂਕਿ ਮੌਸਮ ਹਜੇ ਵੀ ਖਰਾਬ ਹੀ ਆ ਜੀ। ਬੰਦੇ ਉੱਥੋਂ ਘੱਟੋ ਘੱਟ ਅੱਠ ਸੌ ਹਜ਼ਾਰ ਬੰਦਾ ਹਜੇ ਵੀ ਉੱਥੇ ਫਸਿਆ ਪਿਆ ਜੀ, ਉੱਪਰ ਵੀ ਥੱਲੇ ਵੀ, ਭਰਮੌਰ ਦੇ ਵਿੱਚ ਵੀ ਜੀ। ਇਹੀ ਮੈਂ ਉਮੀਦ ਕਰਦਾ ਜੀ ਪੰਜਾਬ ਸਰਕਾਰ ਤੋਂ ਕਿ ਆਪਣੇ ਬੰਦੇ ਬਚਾ ਲਓ। ਹਿਮਾਚਲ ਸਰਕਾਰ ਤੋਂ ਤਾਂ ਕੋਈ ਅਸੀਂ ਦੱਸ ਨਹੀਂ ਸਕਦੇ ਸਰ, ਉਹਨਾਂ ਨੇ ਇੰਨਾ ਸਾਨੂੰ ਖਰਾਬ ਕੀਤਾ ਸਾਰਿਆਂ ਨੂੰ, ਦੱਸੋ ਨਾ ਜੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।